ਇੱਧਰਲੇ ਪਾਸੇ, ਉਹ ਇੱਧਰ ਸਾਫ ਸਾਫ ਨਹੀਂ ਹੁੰਦੀ।
ਅਕੈਡਮੀ ਵੱਲੋਂ ਡਰੈਸ ਲਾਂਚ ਕਰੀ ਗਈ ਹੈ। ਬੱਚਿਆਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕੋਚ ਸਾਹਿਬ ਨਾਲ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਅੱਜ ਜਿਹੜੀ ਹੈਗੀ ਆਪਣਾ ਬੱਚਿਆਂ ਦੇ ਡਰੈਸ ਲਾਂਚ ਕੀਤੀ ਹੈ ਤੁਸੀਂ, ਤੇ ਕੀ ਕਹਿਣਾ ਚਾਹੋਗੇ ਅਕੈਡਮੀ ਵੱਲੋਂ ਬੱਚਿਆਂ ਨੂੰ ਅੱਜ ਜਿਹੜਾ ਤੁਸੀਂ ਟਰੈਕ ਸੂਟ ਦੇ ਰਹੇ ਹੋ, ਤੇ ਅਕੈਡਮੀ ਬਹੁਤ ਵੱਡੀ ਪਿਛਲੇ ਲੰਬੇ ਸਮੇਂ ਤੋਂ ਸੇਵਾ ਕਰ ਰਹੀ ਹੈ ਜੀ?
ਬਹੁਤ ਖੁਸ਼ੀ ਦਾ ਦਿਨ ਹੈ ਜੀ ਅਕੈਡਮੀ ਵਾਸਤੇ। ਅੱਜ ਤੋਂ 10 ਸਾਲ ਪਹਿਲਾਂ ਇਹ ਸੁਪਨਾ ਦੇਖਿਆ ਸੀ ਵੀ ਕਿਸੇ ਦਿਨ ਅਕੈਡਮੀ ਦਾ ਡਰੈਸ ਲਾਂਚ ਕਰਾਂਗੇ। ਇਸ ਦੌਰਾਨ ਬਹੁਤ ਸਾਰੇ ਸਟੂਡੈਂਟ ਆਏ ਤੇ ਉਹਨਾਂ ਦੀ ਮਦਦ ਸਦਕਾ, ਯਾਰਾਂ ਦੋਸਤਾਂ ਦੀ ਮਦਦ ਸਦਕਾ ਅੱਜ ਇਹ ਸਭ ਡਰੈਸ ਲਾਂਚ ਕਰ ਸਕੇ। ਬਹੁਤ ਖੁਸ਼ ਹਾਂ, ਉਸ ਅਕਾਲ ਪੁਰਖ ਦਾ ਧੰਨਵਾਦ ਕਰਦੇ ਹਾਂ, ਉਹਨਾਂ ਯਾਰਾਂ ਮਿੱਤਰਾਂ ਸੱਜਣਾਂ ਦਾ ਜਿਨ੍ਹਾਂ ਦਾ ਸਹਿਯੋਗ ਸਦਕਾ ਇਹ ਸਭ ਹੋ ਸਕਿਆ।
ਤੇ ਕਿੰਨੇ ਬੱਚੇ ਇਸ ਟਾਈਮ ਟ੍ਰੇਨਿੰਗ ਕਰ ਰਹੇ ਆ ਜੀ ਤੁਹਾਡੇ ਕੋਲ ਅਕੈਡਮੀ 'ਚ ਜੀ?
ਇਸ ਟਾਈਮ 55 ਬੱਚੇ ਹੈ ਜੀ ਆਪਣੇ ਕੋਲੇ।
ਤੇ ਆਪਣੇ ਜਿਹੜੇ ਬੱਚੇ ਅਕੈਡਮੀ ਦੇ ਸਿਲੈਕਟ ਹੋਏ ਆ, ਉਹ ਵੀ ਅੱਜ ਤੁਹਾਡੇ ਨਾਲ ਹੈਗੇ, ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤੇ ਤੁਹਾਨੂੰ ਕਿਵੇਂ ਲੱਗਿਆ ਅੱਜ ਤੁਹਾਡੇ ਨਾਲ ਹੈਗੇ ਜੀ?
ਬਹੁਤ ਮਾਣ ਵਾਲੀ ਗੱਲ ਆ ਜੀ, ਇਸ ਅਕੈਡਮੀ ਦੇ ਸਟੂਡੈਂਟ ਅੱਜ ਟ੍ਰੇਨਿੰਗ ਕਰਕੇ ਮਤਲਬ ਕਾਮਯਾਬ ਹੋ ਕੇ ਆਏ ਆ। ਮੁੱਖ ਮਹਿਮਾਨ ਦੇ ਤੌਰ ਤੇ ਸਪੈਸ਼ਲ ਉਹਨਾਂ ਨੂੰ ਬੁਲਾਇਆ ਗਿਆ ਗਾ। ਉਹ ਟ੍ਰੇਨਿੰਗ ਕਰਕੇ ਛੁੱਟੀ ਕੱਟਣ ਵਾਸਤੇ ਆਏ ਹੋਏ ਆ। ਮੇਰੇ ਵਾਸਤੇ ਬੜੀ ਮਾਣ ਵਾਲੀ ਗੱਲ ਆ।
ਹਾਂਜੀ ਬਾਈ ਜੀ, ਤੁਸੀਂ ਇਸੇ ਅਕੈਡਮੀ ਦੇ ਵਿੱਚੋਂ ਸਟੂਡੈਂਟ ਰਹੇ ਹੋ ਤੇ ਬਤੌਰ ਟ੍ਰੇਨਿੰਗ ਲੈ ਕੇ ਇੱਥੋਂ ਤੁਸੀਂ ਅੱਜ ਕਾਂਸਟੇਬਲ ਭਰਤੀ ਹੋਏ ਹੋ ਤੇ 1 ਸਾਲ ਦੀ ਟ੍ਰੇਨਿੰਗ ਪੂਰੀ ਕਰਕੇ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਅਕੈਡਮੀ ਦੇ ਵਿੱਚ ਆਏ, ਕਿਵੇਂ ਦਾ ਲੱਗਿਆ ਤੁਹਾਨੂੰ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗ ਰਿਹਾ। ਇੱਥੇ ਮੈਂ ਆਪਣੀ ਟ੍ਰੇਨਿੰਗ ਦੀ ਤਿਆਰੀ ਸ਼ੁਰੂ ਕੀਤੀ ਸੀ ਤੇ ਅੱਗੇ ਵੱਧ ਕੇ ਪਹਿਲੀ ਭਰਤੀ ਦੇਖੀ ਤੇ ਬਹੁਤ ਮਿਹਨਤ ਨਾਲ ਇੱਥੇ ਦਾ ਸਹਿਯੋਗ ਮਿਲਿਆ ਤੇ ਮਤਲਬ ਤਿਆਰੀ ਕਰਕੇ ਇੱਥੋਂ ਭਰਤੀ ਹੋ ਗਿਆ ਪਹਿਲੀ ਭਰਤੀ 'ਚ, ਤੇ ਅੱਜ ਇੱਥੇ ਇਸੇ ਗਰਾਊਂਡ ਵਿੱਚ ਮੈਂ ਮੁੱਖ ਮਹਿਮਾਨ ਬਣ ਕੇ ਆਇਆ।
ਤੇ ਆਪਣੇ ਜਿਹੜੇ ਬੱਚੇ ਅਕੈਡਮੀ ਦੇ ਵਿੱਚ ਟ੍ਰੇਨਿੰਗ ਕਰ ਰਹੇ ਹੈਗੇ ਤੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਵੀ ਇਹੀ ਸੁਨੇਹਾ ਦੇਣਾ ਚਾਹੁੰਦਾ ਜੀ ਅਤੇ ਅੱਗੇ ਵੱਧ ਕੇ ਮਤਲਬ ਮਿਹਨਤ ਕਰਨ, ਆਪਣੇ ਜੋ ਆਪਣਾ ਫੋਕਸ ਕਰਨ ਇਸ ਚੀਜ਼ 'ਤੇ ਅਤੇ ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰਨ।
ਠੀਕ ਹੈ ਜੀ।